ਕਵੀ ਕਹਿੰਦਾ, ਅਲੋਕਾਰ ਗੱਲਾਂ ਮੇਰੇ ਦਸ਼ਮੇਸ਼ ਦੀਆਂ, ਭਲਾ ਉਹਨਾਂ ਦੀ ਕਰੇਗਾ ਰੀਸ ਕਿਹੜਾ? ਅਲੋਕਾਰ ਗੱਲਾਂ ਮੇਰੇ ਦਸ਼ਮੇਸ਼ ਦੀਆਂ, ਭਲਾ ਉਹਨਾਂ ਦੀ ਕਰੇਗਾ ਰੀਸ ਕਿਹੜਾ? ਨੌ ਸਾਲ ਦੀ ਉਮਰ ਵਿੱਚ ਪਿਤਾ ਜੀ ਦਾ ਝੋਲੀ ਵਿੱਚ ਪਵਾਏਗਾ ਸੀਸ ਕਿਹੜਾ? ਕੌਣ ਜੰਗ ਨੂੰ ਤੋਰੇਗਾ ਬੱਚਿਆਂ ਨੂੰ, ਉੱਠੀ ਮੋਹ ਦੀ ਜਰੇਗਾ ਚੀਸ ਕਿਹੜਾ? ਗੱਲਾਂ ਸੁਣ ਸਰਹੰਦ ਦੀਆਂ ਮਾਹੀ ਕੋਲੋਂ, ਭਲਾ ਵਟੇਗਾ ਹੋਰ ਕਸੀਸ ਕਿਹੜਾ? ਹਿੱਕਾਂ ਡਾਹ ਕੇ ਸਾਹਮਣੇ ਦੁਸ਼ਮਣਾਂ ਦੇ ਉਹਦੇ ਵਾਂਗ ਨਹੀਂ ਕੋਈ ਖਲੋ ਸਕਦਾ। ਗੁਰੂ ਹੋਏ ਵੀ ਨੇ, ਹੈਨ ਵੀ ਨੇ ਤੇ ਅੱਗੋਂ ਹੋਣਗੇ ਵੀ, ਪਰ ਦਸਵੇਂ ਪਿਤਾ ਜਿਹਾ ਕੋਈ ਗੁਰੂ ਨਹੀਂ ਹੋ ਸਕਦਾ। ਹਿੰਦੂ ਧਰਮ ਦੇ ਪੈਰਾਂ ਵਿੱਚ ਪਈ ਕੱਢ ਦਿੱਤੀ ਜੰਜੀਰ ਗੋਬਿੰਦ ਸਿੰਘ ਨੇ। ਬਿਜਲੀ ਬਦਲਾਂ 'ਚ ਸਹਿਮ ਕੇ ਲੁੱਕ ਗਈ ਸੀ, ਕੱਢੀ ਜਦੋਂ ਸ਼ਮਸ਼ੀਰ ਗੋਬਿੰਦ ਸਿੰਘ ਨੇ। ਫੌਜਾਂ ਤਖਤਾਂ ਵਾਲਿਆਂ ਨੂੰ ਵਕਤ ਪਾ ਛੱਡੇ ਫੌਜਾਂ ਵਾਲੇ ਫਕੀਰ ਗੋਬਿੰਦ ਸਿੰਘ ਨੇ। ਮੁਗਲ ਰਾਜ ਦੇ ਕਾਲਜੇ ਛੇਕ ਪੈ ਗਏ, ਮਾਰੇ ਇਸ ਤਰ੍ਹਾਂ ਤੀਰ ਗੋਬਿੰਦ ਸਿੰਘ ਨੇ। ਗਸ਼ਾਂ ਪੈਂਦੀਆਂ ਸਨ ਵੇਖ ਕੇ ਦੁਸ਼ਮਣਾਂ ਨੂੰ, ਸ਼ਸਤਰ ਜਦੋਂ ਮੈਦਾਨੇ ਖੜਕਦੇ ਸੀ, ਬਾਈ ਧਾਰ ਗੋਬਿੰਦ ਸਿੰਘ ਦੀ ਇੱਕ ਲਲਕਾਰ ਸੁਣ ਕੇ ਬਾਈ ਧਾਰ ਦੇ ਕਾਲਜੇ ਧੜਕਦੇ ਸੀ। ਨਾਲ ਸਮੇਂ ਦੇ ਬਦਲਦੀ ਕੁੱਲ ਦੁਨੀਆ, ਉਹਨੇ ਸਮੇਂ ਦਾ ਹੀ ਰੰਗ ਬਦਲਾ ਛੱਡਿਆ, ਕਰਕੇ ਸ਼ੂਦਰ ਬ੍ਰਾਹਮਣ ਦਾ ਇੱਕ ਦਰਜਾ, ਊਚ ਨੀਚ ਦਾ ਭੇਦ ਮਿਟਾ ਛੱਡਿਆ। ਜੰਮ ਚੁੱਕਾ ਸੀ ਰਗਾਂ ਦੇ ਵਿੱਚ ਜਿਹੜਾ, ਠੰਡੇ ਲਹੂ ਨੂੰ ਉਸ ਗਰਮਾ ਛੱਡਿਆ। ਨਾਲ ਆਪਣੇ ਮੁੱਠੀ ਕੁ ਸਿੰਘ ਲੈ ਕੇ ਗੁਰੂ ਯੋਧੇ ਨੇ ਯੁੱਗ ਪਲਟਾ ਛੱਡਿਆ। ਬਾਟੇ ਵਿੱਚੋਂ ਪਿਆਲ ਕੇ ਦੋ ਬੂੰਦਾਂ, ਨਾਲ ਬਾਜਾਂ ਦੇ ਚਿੜੀਆਂ ਲੜਾ ਛੱਡੀਆਂ। ਤੋਲੀ ਤਕੜੀ ਸੀ ਜਿਨ੍ਹਾਂ ਨੇ ਉਮਰ ਸਾਰੀ, ਉਹਨਾਂ ਹੱਥਾਂ 'ਚ ਤੇਗਾਂ ਫੜਾ ਛੱਡੀਆਂ। ਉਹਦੇ ਦੋਖੀਆਂ ਦੇ ਪੱਤੇ ਝੜੇ ਰਹਿੰਦੇ, ਰਹਿੰਦੀ ਉਸ ਤੇ ਰੁੱਤ ਬਹਾਰ ਦੀ ਸੀ। ਚੜੇ ਹੋਏ ਦਰਿਆ ਦੀ ਕਾਂਗ ਵਾਂਗੂ ਹਰਦਮ ਅਣਖ ਉਹਦੀ ਠਾਠਾਂ ਮਾਰਦੀ ਸੀ। ਉਹਦੀ ਤੇਗ ਜਦ ਖਾਂਦੀ ਸੀ ਇੱਕ ਝਟਕਾ, ਗਰਦਨ ਲੱਥਦੀ ਕਈ ਹਜ਼ਾਰ ਦੀ ਸੀ। ਉਹਦਾ ਨੀਲਾ ਜਦ ਮੈਦਾਨੇ ਹਿੜਕਦਾ ਸੀ, ਕੰਧ ਕੰਬਦੀ ਮੁਗਲ ਦਰਬਾਰ ਦੀ ਸੀ। ਦੁਸ਼ਮਣ ਦਲਾਂ ਦੇ ਨਾਲ ਜਦੋਂ ਗੋਬਿੰਦ ਸਿੰਘ ਦਾ ਜਦ ਵੀ ਟਾਕਰਾ ਹੁੰਦਾ, ਕਮਾਲ ਹੁੰਦਾ। ਦੁਸ਼ਮਣ ਦਲਾਂ ਦੇ ਨਾਲ ਗੋਬਿੰਦ ਸਿੰਘ ਦਾ ਜਦ ਵੀ ਟਾਕਰਾ ਹੁੰਦਾ, ਕਮਾਲ ਹੁੰਦਾ। ਸੁਣ ਕੇ ਚੋਟ ਨਗਾਰੇ ਦੀ ਦੁਸ਼ਮਣਾਂ ਤੋਂ ਨਹੀਂ ਸੀ ਆਪਣਾ ਆਪ ਸੰਭਾਲ ਹੁੰਦਾ। ਸੁਣ ਕੇ ਚੋਟ ਨਗਾਰੇ ਦੀ ਦੁਸ਼ਮਣਾਂ ਤੋਂ ਨਹੀਂ ਸੀ ਆਪਣਾ ਆਪ ਸੰਭਾਲ ਹੁੰਦਾ। ਉਹਦੀ ਤਿੱਖੀ ਤਲਵਾਰ ਦਾ ਮੂੰਹ ਗੋਰਾ ਜਾ ਕੇ ਜੰਗ ਵਿੱਚ ਲਾਲੋ ਲਾਲ ਹੁੰਦਾ। ਨਾਲ ਜੋਸ਼ ਦੇ ਜਦੋਂ ਦਸ਼ਮੇਸ਼ ਯੋਧਾ ਸਤਿ ਸ੍ਰੀ ਅਕਾਲ ਜਦ ਬੋਲਦਾ ਸੀ, ਸਣੇ ਪਰਬਤਾਂ ਧਰਤੀ ਕੰਬਦੀ ਸੀ, ਸਣੇ ਤਾਰਿਆਂ ਅੰਬਰ ਡੋਲਦਾ ਸੀ। ਤੀਰ ਉਹਦੀ ਕਮਾਨ ਚੋਂ ਨਿਕਲ ਕੇ ਤੇ ਤੀਰ ਉਹਦੀ ਕਮਾਨ ਚੋਂ ਨਿਕਲ ਕੇ ਤੇ ਜਾ ਕੇ ਜਿਹੜੇ ਵੀ ਵੈਰੀ ਨੂੰ ਡੰਗਦਾ ਸੀ, ਡਿੱਗ ਪੈਂਦਾ ਸੀ ਧਰਤ ਤੇ ਮੂੰਹ ਪਰਨੇ, ਅੰਮਾ ਹਾਏ ਕਹਿੰਦਾ ਪਾਣੀ ਨਾ ਮੰਗਦਾ ਸੀ। ਉਹਨੇ ਤੇਗ ਚੋਂ ਵੱਖਰੀ ਤੇਗ ਸਾਜੀ, ਸੋਚਾਂ ਵਿੱਚ ਪਾਇਆ ਸਾਰਾ ਜੱਗ ਉਹਨੇ। ਬੱਬਰ ਸ਼ੇਰਾਂ ਦਾ ਟਾਕਰਾ ਕਰਨ ਦੇ ਲਈ ਕੀਤੇ ਭੇਡਾਂ ਚੋਂ ਸ਼ੇਰ ਅਲੱਗ ਉਹਨੇ। ਅੱਗ ਅਣਖ ਦੀ ਬਾਲ ਕੇ ਸੇਕ ਦਿੱਤਾ, ਕੀਤਾ ਲਹੂ ਸਭ ਦਾ ਝੱਗੋ ਝੱਗ ਉਹਨੇ। ਆਪਣੇ ਸਾਰੇ ਪਰਿਵਾਰ ਦੇ ਸੀਸ ਲਾ ਕੇ ਹਿੰਦੁਸਤਾਨ ਦੀ ਰੱਖ ਲਈ ਪੱਗ ਉਹਨੇ। ਤੇ ਪਾਤਸ਼ਾਹ ਨੇ ਕਿਰਪਾ ਕੀਤੀ ਅਕਾਲ ਪੁਰਖ।